ਸਾਡਾ ਰੰਗਲਾ ਯਾਰ ਸੀ, ਹਰ ਪੱਖ ਤੋਂ ਰੰਗਲਾ ਸੀ। ਅਜੇ ਜਾਣ ਵਾਲੀ ਕੋਈ ਉਮਰ ਤਾਂ ਨਹੀਂ ਲੱਗਦੀ, ਲੇਕਿਨ ਉਹ ਜਿਵੇਂ Bal Mukand Sharma ਜੀ ਦੱਸਦੇ ਸੀ ਵੀ ਡਾਕਟਰ ਜਸਵਿੰਦਰ ਚਲਾ ਗਿਆ, ਲੇਕਿਨ ਭੱਲਾ ਇੱਥੇ ਹੀ ਆ।
ਕਲਾਕਾਰ ਨਾਲ ਕਦੇ ਅਲਵਿਦਾ ਲਿਖਣਾ ਹੀ ਨਹੀਂ ਚਾਹੀਦਾ, ਨਾ ਨਾ ਕਲਾਕਾਰ ਕਦੇ ਅਲਵਿਦਾ ਹੁੰਦੇ ਨੇ, ਕਲਾਕਾਰ ਹਮੇਸ਼ਾ ਸਾਡੇ ਵਿੱਚ ਹੀ ਰਹਿੰਦੇ ਆ।
ਐਕਚੁਅਲੀ ਉਹ ਅਸਲ ਬੰਦਾ ਸੀ। ਉਹ ਕਮੇਡੀ ਤੇ ਗੱਲ ਕਰਨ ਵਿੱਚ, ਰਹਿਣ 'ਚ, ਬੈਠ ਕੇ ਖਾਣ ਪੀਣ, ਸ਼ਰਾਰਤਾਂ ਕਰਨ 'ਚ ਇੱਕੋ ਹੀ ਸੀ। ਮੈਨੂੰ ਤਾਂ ਇਹ ਨਹੀਂ ਪਤਾ ਉਹ ਸੁੱਤਾ ਪਿਆ ਵੀ ਕਮੇਡੀ ਕਰਦਾ ਹੁਣ। ਸਾਡਾ ਰੰਗਲਾ ਯਾਰ ਸੀ, ਹਰ ਪੱਖ ਤੋਂ ਰੰਗਲਾ ਸੀ। ਮੇਰਾ ਉਹਨਾਂ ਨਾਲ ਵਾਸਤਾ ਕੋਈ 35-40 ਸਾਲ ਪੁਰਾਣਾ। ਉਦੋਂ ਉਹਨਾਂ ਦਾ ਵਿਆਹ ਵੀ ਨਹੀਂ ਸੀ ਹੋਇਆ। ਅਸੀਂ ਉਦੋਂ ਤੋਂ ਵਿਆਹਾਂ 'ਚ ਬੋਲੀਆਂ ਪਾਉਂਦੇ ਰਹੇ। ਉਸ ਤੋਂ ਬਾਅਦ ਫਿਰ ਗਾਹੇ ਬਗਾਹੇ ਪਰਿਵਾਰਕ ਮੁਲਾਕਾਤਾਂ, ਬੱਚਿਆਂ ਨਾਲ ਮੁਲਾਕਾਤਾਂ ਤੇ ਕਦੇ ਕਦੇ ਕੰਮ ਦੀਆਂ ਗੱਲਾਂ ਵੀ। ਮੈਂ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਲੈ ਕੇ ਪਰਿਵਾਰਾਂ ਦੇ ਵਿੱਚ ਆ ਕੇ ਖੁਸ਼ੀਆਂ 'ਚ, ਗਮੀਆਂ 'ਚ ਮੈਂ ਸ਼ਰੀਕ ਹੁੰਦਾ ਰਿਹਾ। ਸੋ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ ਹੈ ਕਿ ਸਾਡਾ ਰੰਗਲਾ ਯਾਰ ਸੀ। ਹੋ ਸਕਦਾ ਉਹਦੀ ਉੱਥੇ ਵੀ ਜ਼ਰੂਰਤ ਹੋਵੇ, ਨਹੀਂ ਤਾਂ ਅਜੇ ਜਾਣ ਵਾਲੀ ਕੋਈ ਉਮਰ ਤਾਂ ਨਹੀਂ ਲੱਗਦੀ, ਲੇਕਿਨ ਉਹ ਜਿਵੇਂ Bal Mukand Sharma ਜੀ ਦੱਸਦੇ ਸੀ ਵੀ ਡਾਕਟਰ ਜਸਵਿੰਦਰ ਚਲਾ ਗਿਆ, ਲੇਕਿਨ ਭੱਲਾ ਇੱਥੇ ਹੀ ਆ।
ਭੱਲਾ ਇੱਥੇ।
ਅਸੀਂ ਅੱਜ ਸਵੇਰ ਦੇ ਸੋਸ਼ਲ ਮੀਡੀਆ ਚੈਨਲਾਂ ਤੇ ਜੋ ਜੋ ਦੇਖ ਰਹੇ ਹਾਂ, ਸੋ ਮੇਰਾ ਖਿਆਲ ਹੈ ਸਾਰੀ ਦੁਨੀਆ ਦੇ ਵਿੱਚ, ਦੁਨੀਆ ਦੇ ਹਰ ਕੋਨੇ ਤੋਂ ਉਹਨਾਂ ਨੂੰ ਪਿਆਰ ਕਰਨ ਵਾਲੇ ਇਹੋ ਜਿਹੇ ਸ਼ਖਸ ਕਦੇ ਕਦੇ ਜਨਮ ਹੁੰਦਾ ਉਹਨਾਂ ਦਾ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਲੁਧਿਆਣੇ ਵਰਗੇ ਸ਼ਹਿਰ ਦੇ ਉਹ ਬੜਾ ਉਹਨਾਂ ਨੇ ਨਾਮਣਾ ਖੱਟਿਆ। ਉਹਨਾਂ ਨੂੰ ਸਰਕਾਰੀ, ਪ੍ਰਾਈਵੇਟ, ਸੰਗੀਤਕ ਤੌਰ ਤੇ, ਕਮੇਡੀ ਦੇ ਤੌਰ ਤੇ ਬਹੁਤ ਕੁਝ ਕੀਤਾ। ਸੋ ਮੈਂ ਦੁੱਖ ਅੱਜ ਵਿਅਕਤ ਕਰਨਾ
ਜਦੋਂ ਤੁਸੀਂ ਆਮ ਆਪਣੀ ਮਹਿਫਲ ਦੇ ਵਿੱਚ ਬਹਿੰਦੇ ਸੀ ਯਾਰਾਂ ਦੋਸਤਾਂ ਦੇ ਵਿੱਚ, ਤਾਂ ਉਹੀ ਸੁਭਾਅ ਹੁੰਦਾ ਸੀ, ਉਹੀ ਚੁਟਕਲੇ ਮਾਰਦੇ ਸੀ?
ਬਿਲਕੁਲ ਉਦਾਂ ਹੀ। ਐਕਚੁਅਲੀ ਉਹ ਅਸਲ ਬੰਦਾ ਸੀ। ਉਹ ਕਮੇਡੀ ਤੇ ਗੱਲ ਕਰਨ ਵਿੱਚ, ਰਹਿਣ 'ਚ, ਬੈਠ ਕੇ ਖਾਣ ਪੀਣ, ਸ਼ਰਾਰਤਾਂ ਕਰਨ 'ਚ ਇੱਕੋ ਹੀ ਸੀ। ਮੈਨੂੰ ਤਾਂ ਇਹ ਨਹੀਂ ਪਤਾ ਉਹ ਸੁੱਤਾ ਪਿਆ ਵੀ ਕਮੇਡੀ ਕਰਦਾ ਹੁਣ। ਉਹਨਾਂ ਦੀ ਜਿਹੜੀ ਰੂਹ ਸੀ ਨਾ ਅੰਦਰੋਂ, ਉਹ ਰੱਬੀ ਰੂਹ ਸੀ। ਕਦੇ ਜਿਵੇਂ ਆਰਟ ਲਾਈਨ ਦੇ ਵਿੱਚ ਕੋਈ ਮਨ ਵਿੱਚ ਚੀਟਿੰਗ ਹੋਵੇ, ਧੋਖਾ ਹੋਵੇ, ਇਹ ਗੱਲਾਂ ਤਾਂ ਉਹਦੇ ਨੇੜੇ ਤੇੜੇ ਹੈ ਹੀ ਨਹੀਂ ਸੀ। ਸੋ ਮੈਂ ਇਸੇ ਕਰਕੇ ਉਹਨੂੰ ਰੰਗਲਾ ਯਾਰ ਕਿਹਾ ਆਪਣਾ, ਕਿ ਉਹ ਹੈ ਹੀ ਰੰਗਲਾ ਸੀ।
ਕੋਈ ਆਖਰੀ ਗੱਲਬਾਤ, ਆਖਰੀ ਫੋਨ ਤੇ ਗੱਲ ਹੋਈ ਜਾਂ ਮੁਲਾਕਾਤ?
Bal Mukand Sharma ਜੀ ਦੀ ਬੇਟੀ ਦਾ ਵਿਆਹ ਸੀ, ਉੱਥੇ ਮੈਂ ਵਿਆਹ ਵੀ ਅਟੈਂਡ ਕੀਤਾ ਤੇ ਭੱਲਾ ਸਾਹਿਬ ਨਾਲ ਬੈਠ ਕੇ ਕੁਝ ਉਹਨਾਂ ਦੀ ਸਿਹਤ ਬਾਰੇ ਗੱਲ ਚੱਲੀ, ਕੋਈ ਫਿਲਮ ਬਾਰੇ, ਕੋਈ ਕਮੇਡੀ ਗਏ, ਕੁਛ ਨਹੀਂ, ਕੋਈ ਗੱਲ ਨਹੀਂ।
ਕੋਈ ਮਹੀਨਾ ਕੁ ਪਹਿਲਾਂ ਜਦੋਂ ਮੈਂ ਜ਼ਿਆਦਾਤਰ ਖਬਰਸਾਰ Bal Mukand Sharma ਜੀ ਤੋਂ ਲੈ ਲੈਂਦਾ ਸੀ, ਫਿਰ ਬੇਟੇ ਨੂੰ ਕਾਲ ਕਰਕੇ ਹਾਲ ਚਾਲ ਪੁੱਛ ਲੈਂਦਾ ਸੀ, ਲੇਕਿਨ ਘੱਟ। ਪਿਛਲੇ 6-7 ਮਹੀਨਿਆਂ ਤੋਂ ਸਾਡਾ ਕੋਈ ਜ਼ਿਆਦਾ ਰਾਬਤਾ ਨਹੀਂ ਹੋਇਆ, ਸਿਰਫ ਪੁਖਰਾਜ ਤੋਂ ਖਬਰਸਾਰ ਲੈ ਲੈਂਦਾ।
ਬਹੁਤ ਮੰਦਭਾਗੀ ਖਬਰ ਹੈ। ਅਸੀਂ ਬਹੁਤ ਸੌਖੇ ਲਫ਼ਜ਼ਾਂ 'ਚ ਲਿਖ ਦਿੰਦੇ ਹਾਂ ਅਲਵਿਦਾ ਜਸਵਿੰਦਰ ਭੱਲਾ ਜੀ। ਕਲਾਕਾਰ ਨਾਲ ਕਦੇ ਅਲਵਿਦਾ ਲਿਖਣਾ ਹੀ ਨਹੀਂ ਚਾਹੀਦਾ, ਨਾ ਕਲਾਕਾਰ ਕਦੇ ਅਲਵਿਦਾ ਹੁੰਦੇ ਨੇ। ਕਲਾਕਾਰ ਹਮੇਸ਼ਾ ਸਾਡੇ ਵਿੱਚ ਹੀ ਰਹਿੰਦੇ ਆ। ਔਰ ਜਿੱਦਾਂ ਭਾਜੀ ਨੇ ਕਿਹਾ ਕਿ ਡਾਕਟਰ ਜਸਵਿੰਦਰ ਜ਼ਰੂਰ ਸਾਡੇ ਵਿੱਚ ਨਹੀਂ ਆ, ਬਟ ਭੱਲਾ ਸਾਹਿਬ ਹਮੇਸ਼ਾ ਸਾਡੇ ਵਿੱਚ ਰਹਿਣਗੇ। ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੇਰੀ ਜ਼ਿੰਦਗੀ ਦਾ ਜਦੋਂ ਫਿਲਮੀ ਸਫ਼ਰ ਸ਼ੁਰੂ ਹੋਇਆ ਤੇ ਪਹਿਲੀ ਫਿਲਮ ਦੇ ਵਿੱਚ ਹੀ ਮੈਂ ਭੱਲਾ ਸਾਹਿਬ ਦੇ ਨਾਲ ਸੀ। ਲਾਸਟ ਫਿਲਮ ਮੇਰੀ ਗੋਲਕ ਬੁਗਨੀ ਬੈਂਕ ਬਟੂਆ 2 ਜਦੋਂ ਅਸੀਂ ਸ਼ੂਟ ਕੀਤੀ ਆ, ਭੱਲਾ ਸਾਹਿਬ ਉਦੋਂ ਨਾਲ ਸੀਗੇ, ਬਟ ਉਹ ਰਿਲੀਜ਼ ਹਜੇ ਹੋਣੀ ਆ। ਤੇ ਬੜਾ ਕੁਝ ਸਿੱਖਿਆ ਉਹਨਾਂ ਤੋਂ, ਬੜੀ ਫਿਲਮਾਂ ਉਹਨਾਂ ਨਾਲ ਕੀਤੀਆਂ, ਸਰਦਾਰ ਜੀ 1, 2, ਸਾਹਿਬ ਬਹਾਦਰ, ਬਹੁਤ ਮੇਰੇ ਖਿਆਲ 10 ਤੋਂ ਵੱਧ ਫਿਲਮਾਂ ਸੀ ਉਹਨਾਂ। ਹਮੇਸ਼ਾ ਹੀ ਉਹਨਾਂ ਤੋਂ ਸਿੱਖਿਆ ਸੀ, ਹਮੇਸ਼ਾ ਹੀ ਸਿੱਖਦੇ ਹੀ ਸੀਗਾ। ਹਜੇ ਪਤਾ ਨਹੀਂ ਕਿੰਨਾ ਕੁਝ ਸਿੱਖਣਾ ਸੀਗਾ ਤੇ ਬਟ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ।
ਗੋਲਕ ਬੁਗਨੀ 2 ਮਤਲਬ ਇਹਨਾਂ ਦੀ ਲਾਸਟ ਫਿਲਮ ਆਪਾਂ ਕਹਿ ਸਕਦੇ?
ਮੇਰੀ ਮਤਲਬ ਜੋ ਮੈਂ ਇਹਨਾਂ ਨਾਲ ਸ਼ੂਟ ਕੀਤੀ, ਹਾਂ, ਮੇਰੀ ਤੇ ਉਹਨਾਂ ਦੀ ਮਤਲਬ ਜਿਵੇਂ ਲਾਸਟ ਫਿਲਮ, ਉਦਾਂ ਤੇ ਲਾਸਟ ਫਿਲਮ ਸ਼ਾਇਦ ਸ਼ਿੰਦਾ ਸ਼ਿੰਦਾ ਨੋ ਪਾਪਾ ਭਾਜੀ ਨੇ ਕੀਤੀ ਸੀਗੀ ਤੇ ਰਿਲੀਜ਼ ਹੋਣੀ, ਹਾਂ ਮਤਲਬ ਰਿਲੀਜ਼ ਹੋਣੀ ਆ, ਯੈਸ ਯੈਸ।
ਮਤਲਬ ਉਹ ਉਦਾਂ ਵੀ ਆਉਣ ਵਾਲੀ ਲਾਸਟ ਬਟ ਰਿਲੀਜ਼ ਹੋਣੀ ਹਲੇ ਲਾਸਟ ਕਹਿ ਸਕਦੇ ਹਾਂ।
ਤੇ ਉਹੀ ਹੈ ਕਿ ਬੜਾ ਦੁੱਖ ਆ, ਇਦਾਂ ਲੱਗ ਰਿਹਾ ਕਿ ਸਾਡੇ ਆਪਣੇ ਪਰਿਵਾਰ ਦਾ ਕੋਈ ਜੀ ਚਲਾ ਗਿਆ। ਸਵੇਰ ਦਾ ਮਤਲਬ ਧਿਆਨ ਜਿਵੇਂ ਮਤਲਬ ਅੱਖਾਂ ਅੱਗੇ ਭੱਲਾ ਸਾਹਿਬ ਹੀ ਆਈ ਜਾਂਦੇ ਆ, ਅੱਖਾਂ ਅੱਗੇ ਉਹੀ ਪਲ ਚੇਤੇ ਆਈ ਜਾਂਦੇ ਆ ਜਦੋਂ ਅਸੀਂ ਕੈਨੇਡਾ ਵੀ ਇਕੱਠੇ ਸੀ, ਆਸਟ੍ਰੇਲੀਆ ਵੀ ਇਕੱਠੇ ਸੀ, ਬਹੁਤ ਬਹੁਤ ਮਤਲਬ ਇਕੱਠੇ ਰਹੇ ਆ, ਕਾਫੀ ਇਕੱਠੇ, ਸਾਰਿਆਂ ਨਾਲ ਹੀ ਪਿਆਰ ਸੀ। ਸ਼ਾਇਦ ਇੰਡਸਟਰੀ ਦਾ ਕੋਈ ਬੰਦਾ ਜਿਹਦੇ ਨਾਲ ਉਹ ਪਿਆਰ ਨਹੀਂ ਸੀ। ਸ਼ਾਇਦ ਜਿੱਦਾਂ ਮੇਰੇ ਨਾਲ ਵਰਤਦੇ ਸੀਗੇ ਭਾਜੀ ਨਾਲ ਵੀ ਉਵੇਂ ਹੀ ਵਰਤਦੇ ਸੀ। ਭਾਜੀ ਨਾਲ ਨਿੱਕਾ ਛੋਟੇ ਦਾ ਤਾਂ ਕੁਝ ਪਤਾ ਹੀ ਨਹੀਂ ਸੀ ਨਾ, ਸਾਰਿਆਂ ਨੂੰ ਜਿਨ੍ਹਾਂ ਦੇ ਬੱਚਿਆਂ ਦੇ ਬੱਚਿਆਂ ਨਾਲ, ਵੱਡਿਆਂ ਦੇ, ਉਹਦਾ ਮਤਲਬ ਇਦਾਂ ਬੜਾ ਬਹੁਤ ਬਹੁਤ ਕੁਝ ਸਿੱਖਿਆ ਉਹਨਾਂ ਤੋਂ ਤੇ ਅੱਜ ਬਹੁਤ ਅਫਸੋਸ ਆ ਅਸੀਂ ਪਰਿਵਾਰ ਦੇ ਨਾਲ।